ਜੀ ਨੇ ਅੱਜ ਪੋਸਟ ਸਾਂਝੀ ਕੀਤੀ, ਕਹਿੰਦੇ ਹੁਣ ਤਾਂ ਉਮੀਦ ਨੂੰ ਵੀ ਉਮੀਦ ਨਹੀਂ ਰਹੀ ਕਿ ਇਨਸਾਫ ਮਿਲੇਗਾ।
ਇਨਸਾਫ ਇੱਕ ਮੌਕਾ ਆਇਆ ਜਿਹੜੇ ਚਾਹਣ ਵਾਲੇ ਆ ਸਿੱਧੂ ਦੇ, ਬੜਾ ਮੌਕਾ, ਅੱਜ ਚੰਗਾ ਦਿਨ ਹੈ, 1 ਤਰੀਕ ਆ ਰਹੀ ਹੈ, ਕਰ ਦੇਣ ਤੀਲਾ ਤੀਲਾ। ਸ਼ਰੇਆਮ ਮਰਵਾਇਆ ਭਗਵੰਤ ਮਾਨ ਨੇ। ਭਗਵੰਤ ਮਾਨ ਤਾਂ ਇੱਕ ਬਜ਼ੁਰਗਾਂ ਨੂੰ ਜਿਹੜਾ ਕਹਿੰਦਾ ਅਸੀਂ ਤਾਂ ਜੱਫੀਆਂ ਪਾ ਕੇ ਮਿਲਦੇ ਹਾਂ, ਗੱਡੀ 'ਤੇ ਬੈਠਣ ਤੱਕ ਨਹੀਂ ਦਿੰਦਾ। ਸ਼ਾਇਦ ਐਸੀ ਭਾਈਚਾਰੇ ਦਾ ਹੋਵੇ ਸਾਡਾ ਉਹ। ਦੁੱਖ ਲੱਗਦਾ ਇਹ ਸਰਕਾਰ ਤੇ ਉਮੀਦ ਨਹੀਂ ਸੀ ਲੋਕਾਂ ਨੂੰ। ਅਸੀਂ ਕਾਂਗਰਸੀ ਹੋ ਕੇ ਵੀ ਸਪੋਰਟ ਕਰਦੇ ਰਹੇ ਵੀ ਯਾਰ ਕੋਈ ਗੱਲ ਨਹੀਂ, ਕੀ ਆ ਬਦਲਾਅ ਆ ਜੇ, ਪਰ ਇਹ ਤਾਂ ਇੰਨੀ ਧੱਕੇਸ਼ਾਹੀ ਬਜ਼ੁਰਗਾਂ ਨੂੰ, ਗਰੀਬਾਂ ਨੂੰ 5 ਕਿਲੋ ਆਟੇ ਤੇ ਰੱਖਤੇ ਗਰੀਬ ਇਹਨਾਂ ਨੇ। ਸ਼ਰੇਆਮ ਇਹ ਸਰਕਾਰ ਨੇ ਸਾਡਾ ਸਿੱਧੂ ਮਰਵਾਇਆ, ਇਹ ਸਭ ਨੂੰ ਪਤਾ ਬੱਚੇ ਬੱਚੇ ਨੂੰ। ਪਰ ਮੈਂ ਬੇਨਤੀ ਕਰਦਾ ਤੁਹਾਡੇ ਮਾਧਿਅਮ ਰਾਹੀਂ ਕਿ ਹੁਣ ਮੌਕਾ ਹੈ, ਤੀਲਾ ਤੀਲਾ ਕਰ ਦਿਓ ਜੇ ਤੁਸੀਂ ਚਾਹੁੰਦੇ ਹੋ ਸਿੱਧੂ ਨੂੰ। ਅਸੀਂ ਨੌਜਵਾਨ ਸੇਵਾ ਕਲੱਬ ਮਾਨਸਾ ਵੱਲੋਂ ਇੱਥੇ ਹਰ ਵਾਰ ਪਹਿਲਾਂ ਲੰਗਰ ਲਾਇਆ ਸੀ ਸਿੱਧੀ ਜਦੋਂ ਇਹਦਾ ਸੰਸਕਾਰ ਸੀਗਾ, ਤੇ ਹੁਣ ਅਸੀਂ ਬਲੱਡ ਕੈਂਪ ਲਾਇਆ, ਹਰ ਪੱਖ ਦੀ ਅਸੀਂ ਸੇਵਾ ਕਰਦੇ ਹਾਂ। ਪਰ ਕਿਤੇ ਨਾ ਕਿਤੇ ਸਾਨੂੰ ਦੁੱਖ ਹੈ ਵੀ ਅੱਜ ਸਾਡਾ ਹੀਰਾ ਖੋਹ ਲਿਆ ਨੇ, ਕਿਉਂਕਿ ਇਹ ਸਿਰੇ ਦੇ ਗੱਪੀ ਨੇ। ਇਹਨਾਂ ਨੇ ਕੇਕ ਕੱਟਣੇ ਤੇ ਵਿਆਹ ਕਰਾਉਣ ਤੇ ਸਿਵਾ ਕੰਮ ਹੀ ਨਹੀਂ ਪੰਜਾਬ 'ਚ ਕੀਤਾ ਕੀ।
ਕਹਿ ਸਕਦੇ ਸਰਕਾਰ ਦੀਆਂ ਨਲਾਇਕੀਆਂ ਰਹੀਆਂ, ਉਦੋਂ ਸਿਕਿਉਰਿਟੀ ਘਟਾਈ ਗਈ, ਉਸੇ ਕਰਕੇ ਅੱਜ ਹੀਰਾ ਇੱਥੇ ਹੀ ਨਹੀਂ।
ਹਾਂ, ਸ਼ਰੇਆਮ ਇਹੀ ਕਾਰਨ ਇਹੀ ਹੋ ਸਕਦਾ, ਇਹੀ ਸਿਆਸਤ ਹੈ। ਜੇ ਆਪਾਂ ਸੋਚੀਏ ਵੀ ਇਹਨੇ ਗੋਲੀ ਥੋੜੀ ਮਾਰੀ, ਆਪ ਮਰਵਾਈ ਹੈ ਕਹਿ ਕੇ ਵੀ ਮਾਰ ਦਿਓ ਯਾਰ, ਨਹੀਂ ਤਾਂ ਮੈਨੂੰ ਦੱਬ ਲੂਗਾ। ਇਹ ਦੱਬ ਲੈਂਦਾ। ਸਿੱਧੂ 'ਚ ਕੁਆਲਿਟੀ ਸੀ, ਸਿੱਧੂ ਨਾਲ ਯੂਥ ਜੁੜਿਆ ਸੀ, ਲੋਕ ਜੁੜੇ ਸੀ, ਪਬਲਿਕ ਜੁੜੀ ਸੀ। ਪਰ ਕਿਤੇ ਨਾ ਕਿਤੇ ਇਹਨੇ ਸੋਚਿਆ ਵੀ ਯਾਰ ਇਹਨੂੰ ਤਾਂ ਮੈਂ ਇਹਦਾ ਕੰਡਾ ਕੱਢ ਹੀ ਦੇਵਾਂ, ਕਿਉਂਕਿ ਗਦਾਰ ਧੁਰ ਤੋਂ ਚੱਲਦੇ ਆਏ ਆ। ਇਹ ਅਸਲੀ ਔਰੰਗਜ਼ੇਬ ਤਾਂ ਇਹੀ ਹੈ ਸਾਡੇ ਵਾਸਤੇ। ਤਾਂ ਅਸੀਂ ਤਾਂ ਕਹਿੰਦੇ ਆ ਵੀ ਹੁਣ ਮੌਕਾ ਹੈ ਭਰਾਵੋ, ਅੱਜ ਮੌਕਾ ਹੈ, ਜਿੰਨੇ ਵੀ ਸਿੱਧੂ ਦੇ ਚਾਹਣ ਵਾਲੇ ਆ ਪੂਰੇ ਵਰਲਡ ਦੇ ਵਿੱਚ।
ਮੁੱਖ ਮੰਤਰੀ ਸਾਹਿਬ ਆਏ ਸੀਗੇ ਜਿੱਦੇ, ਉਹਦੇ ਕੁਝ ਵਾਅਦੇ ਕਰਕੇ ਗਏ ਸੀਗੇ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲਾ ਦੀ ਡੈਥ ਤੋਂ ਬਾਅਦ, ਉਹ ਵਾਅਦੇ ਪੂਰੇ ਹੋਏ? ਕੋਈ ਹਸਪਤਾਲ ਬਣਾਉਣ ਦੀ ਚਰਚਾ ਚੱਲੀ ਸੀ, ਕੁਝ ਹੋਰ ਚਰਚਾ ਚੱਲੀ ਸੀ।
ਵਾਅਦੇ ਤਾਂ ਬਾਈ 20 ਸਾਲ ਪੰਜਾਬ ਪਿੱਛੇ ਵਗ ਗਿਆ। ਕੋਈ ਗੱਲ ਤਾਂ ਕਰਕੇ ਦੱਸੋ ਕੀ ਵਾਅਦੇ ਕੀਤੇ? ਜਦੋਂ ਪੁਲਿਸ ਦੇ ਮੁਲਾਜ਼ਮ ਡਰਦੇ ਹੋਏ ਰਿਟਾਇਰਮੈਂਟ ਲੈਂਦੇ, ਫਿਰ ਭਰਤੀ ਤਾਂ ਕਰਨੀ ਪੈਣਗੇ, ਥਾਣਾ ਖਾਲੀ ਤਾਂ ਰੱਖ ਨਹੀਂ ਸਕਦੇ। ਅੱਜ ਥਾਣੇ ਦਾ ਹਾਲ ਵੇਖ ਲਓ ਤੁਸੀਂ, ਸਾਰੀ ਸਿਕਿਉਰਿਟੀ ਆਪਦੇ ਨਾਲ ਲਈ ਫਿਰਦੇ ਨੇ, ਥਾਣੇ 'ਚ ਲੋਕ ਤੜਫਦੇ ਫਿਰਦੇ ਨੇ, ਧੀਆਂ ਤੜਫਦੀਆਂ ਫਿਰਦੀਆਂ। ਮਨੀਸ਼ਾ ਘੁਲਾਟੀ ਨੂੰ ਚੱਕ ਕੇ ਬਾਹਰ ਮਾਰਿਆ ਇਹਨਾਂ ਨੇ, ਉਹ ਬੀਜੇਪੀ 'ਚ ਵਗ ਗਈ, ਇਹਦੀ ਡਰਾਈ ਹੋਈ ਤੇ ਨਹੀਂ ਉਹ ਪੰਜਾਬ ਦਾ ਭਲਾ ਕਰਦੀ ਸੀ ਮੈਡਮ ਮਨੀਸ਼ਾ ਘੁਲਾਟੀ, ਸਾਡੀਆਂ ਧੀਆਂ ਦੀ ਇੱਜ਼ਤ ਰੱਖਦੀ ਸੀ, ਤੇ ਇਹਦੇ ਕਾਰਨ ਚੱਕ ਕੇ ਪਰਾਂ ਮਾਰੀ ਇਹਨੇ, ਕਿਉਂਕਿ ਆਪਦੇ ਬੰਦੇ ਲਾਉਣਾ ਚਾਹੁੰਦਾ ਸੀ। ਹਰ ਥਾਂ ਸੋਚਦੇ ਨੇ ਵੀ ਅਸੀਂ ਕੁਝ ਕਰੀਏ, ਕਰ ਕੁਝ ਨਹੀਂ ਸਕਦੇ। 5 ਕਿਲੋ ਆਟੇ ਨਾਲ ਗਰੀਬ ਦਾ ਜਲੂਸ ਕੱਢਤਾ ਇਸਨੇ।
ਠੀਕ ਹੈ ਬਾਈ, ਤੁਸੀਂ ਕਿਸ ਤਰੀਕੇ ਨਾਲ ਵੇਖਦੇ ਹੋ ਸ਼ੁਭਦੀਪ ਸਿੰਘ ਸਿੱਧੂ ਮੂਸੇਵਾਲੇ ਦੀ ਦੂਸਰੀ ਬਰਸੀ ਮਨਾਈ ਜਾ ਰਹੀ?
ਬਈ ਅਸੀਂ ਤਾਂ ਇਹ ਦੇਖਦੇ ਆ ਵੀ ਸਰਕਾਰ ਜਮਾਂ ਜਮਾਂ ਥੱਲੇ ਗਿਰ ਗਈ, ਵੀ ਕਦੇ ਇਨਸਾਫ ਦੀ ਇਹਨਾਂ ਤੋਂ ਮੰਗ ਹੀ ਨਹੀਂ ਕਰ ਸਕਦਾ ਕੋਈ। ਜੇ ਕੋਈ ਦੁਰਘਟਨਾ ਹੁੰਦੀ ਆ, ਬਸ ਇਹ ਮਤਲਬ ਆ ਵੀ ਆਪਦਾ ਘਰੇ ਚੁੱਪ ਕਰਕੇ ਬਹਿ ਜਾਓ, ਕਿਉਂਕਿ ਇਨਸਾਫ ਤਾਂ ਮਿਲ ਹੀ ਨਹੀਂ ਸਕਦਾ। ਇਹ ਸਰਕਾਰ ਤੋਂ ਇਹ ਗੱਲ ਨੇ ਸਪਸ਼ਟ ਹੋ ਗਿਆ ਵੀ 2 ਸਾਲਾਂ 'ਚ ਨਹੀਂ ਸਰਕਾਰ ਕੁਛ ਨਾ ਕੁਛ ਕਰ ਦਿੰਦੀ, ਜੇ ਸਰਕਾਰ ਨੇ ਕਰਨਾ ਹੁੰਦਾ। ਪਰ ਇਹ
ਪਰ ਸਰਕਾਰ ਦੀ ਇੱਛਾ ਲੱਗਦੀ ਹੈ 2 ਸਾਲਾਂ 'ਚ ਕੁਝ ਨਹੀਂ ਹੋਇਆ ਤਾਂ?
ਨਹੀਂ, ਸਰਕਾਰ ਨੇ ਕੁਛ ਵੀ ਨਹੀਂ ਕਰਿਆ। ਸਭ ਕੁਝ ਜੇ ਕੋਈ ਸੱਚ ਦੀ ਆਵਾਜ਼ ਸੁਣਦਾ ਕਿ ਮੈਂ ਅੰਮ੍ਰਿਤਪਾਲ, ਭਾਈ ਅੰਮ੍ਰਿਤਪਾਲ ਸਿੰਘ ਨੇ, ਉਹਨੇ ਕੁਛ ਵੀ ਮੁੰਡੇ ਚੰਗੇ ਕੰਮ ਰਾਹਾਂ 'ਤੇ ਪਾਏ, ਪਰ ਸਰਕਾਰ ਨੇ ਉਹਨੂੰ ਵੀ ਚੱਕ ਕੇ ਅੰਦਰ ਸੁੱਟਤਾ।
ਜੇ ਸਰਕਾਰ ਚਾਹੁੰਦੀ ਹੁੰਦੀ ਜੀ ਸਰਕਾਰ ਪੰਜਾਬ ਦਾ ਭਲਾ ਹੋਵੇ, ਕੋਈ ਗੁਰਸਿੱਖ ਪਰਿਵਾਰ ਵਧਣ, ਜਵਾਨੀ ਦਾ ਕੋਈ ਘਾਣ ਹੋਣ ਤੋਂ ਬਚੇ, ਪਰ ਸਰਕਾਰ ਇਹ ਚਾਹੁੰਦੀ ਆ ਵੀ ਪੰਜਾਬ ਖਤਮ ਹੀ ਹੋ ਜੇ, ਇੱਥੇ ਕੋਈ ਰਹੇ ਨਾ ਤੇ ਇੱਥੇ ਰਾਜ ਹੀ ਸਾਡਾ ਹੋ ਜੇ, ਅਸੀਂ ਰਹੀਏ। ਜੇ ਕੋਈ ਸਰਕਾਰ ਨੂੰ ਆਏ ਹੁੰਦਾ ਜੇ ਵੀ ਅਸੀਂ ਜਵਾਨੀ ਬਚਾਉਣੀ ਆ ਤਾਂ ਭਾਈ ਅੰਮ੍ਰਿਤਪਾਲ ਸਿੰਘ ਜਾਂ ਜਗਤਾਰ ਹਵਾਰਾ ਜਾਂ ਭਾਈ ਰਾਜੋਆਣਾ ਵਰਗਿਆਂ ਨੂੰ ਅੰਦਰ ਨਹੀਂ ਕਰਦੇ ਸੀ ਉਹ। ਜੇ ਉਹਨਾਂ ਨੇ ਹੁਣ ਉਹਨਾਂ ਨੂੰ ਕੋਈ ਸੋਚ ਲੱਗਦੀ ਆ ਕਿ ਪੰਜਾਬ ਦਾ ਭਲਾ ਹੋਊਗਾ ਤਾਂ ਉਹ ਉਹਨਾਂ ਨੂੰ ਬਾਹਰ ਕੱਢਣਾ।
Sidhu Moosewala ਹੋਰਾਂ ਦਾ ਕੀ ਲੱਗਦਾ ਕਿ ਹਜੇ ਤੱਕ ਇਨਸਾਫ ਕਿਉਂ ਨਹੀਂ ਦਵਾਇਆ ਸਰਕਾਰ?
ਮਰਵਾਈ ਵੀ ਤੇ ਸਰਕਾਰ ਨੇ, ਸਰਕਾਰ ਇਨਸਾਫ ਕੀ ਦਵਾਊ ਕਿ ਸਰਕਾਰ ਹੀ ਜ਼ਿੰਮੇਵਾਰ ਹੈ ਇਹਦੀ।
ਠੀਕ ਹੈ, ਸਰਕਾਰ ਖਾਸ ਤੌਰ ਤੇ ਕਹਿੰਦੇ ਜ਼ਿੰਮੇਵਾਰ ਨੇ, ਸਰਕਾਰ ਇਨਸਾਫ ਕੀ ਦਵਾਊਗੀ? ਗਗਨ, ਦੇਖੋ, ਖਾਸ ਤੌਰ ਤੇ ਕਹਿ ਸਕਦੇ ਆ ਇਹ ਹੀਰਾ ਅੱਜ ਬੁੱਤ ਬਣ ਕੇ ਰਹਿ ਗਿਆ, ਜਿਸ ਹੀਰੇ ਦੀ ਕਲਮ ਕਹਿ ਸਕਦੇ ਆ ਮਰਨ ਤੋਂ ਬਾਅਦ, ਕਤਲ ਹੋਣ ਤੋਂ ਬਾਅਦ ਵੀ ਉਸ ਦੀ ਕਲਮ ਲਗਾਤਾਰ ਚੱਲੀ, ਉਸ ਦੇ ਗੀਤ ਲਗਾਤਾਰ ਚੱਲੇ। ਉਹ ਵਿਅਕਤੀ ਜਿਸ ਨੇ ਕਹਿ ਸਕਦੇ ਪਿੰਡ ਮੂਸਾ ਦਾ, ਕਹਿ ਸਕਦੇ ਆ ਮਾਨਸਾ ਦਾ, ਪੰਜਾਬ ਦਾ ਨਾਮ ਪੂਰੀ ਦੁਨੀਆ ਦੇ ਵਿੱਚ ਰੋਸ਼ਨ ਕੀਤਾ, ਅੱਜ ਉਸ ਦੇ ਇਨਸਾਫ ਦੇ ਲਈ ਪਰਿਵਾਰ ਲਗਾਤਾਰ ਗੁਹਾਰ ਲਗਾ ਰਿਹਾ ਤੇ ਪੰਜਾਬ ਸਰਕਾਰ ਤੇ ਕਿਤੇ ਨਾ ਕਿਤੇ ਸਵਾਲੀਆ ਨਿਸ਼ਾਨ ਖੜੇ ਹੋ ਰਹੇ ਨੇ।
ਬਿਲਕੁਲ ਬਿਲਕੁਲ, ਇਸ ਤਰ੍ਹਾਂ ਦੀ ਨੀਤੀ ਜੋ ਹੈ ਸਰਕਾਰ ਦੇ ਵੱਲੋਂ ਅਪਣਾਈ ਗਈ ਕਿ ਜੋ ਆਵਾਜ਼ ਚੁੱਕਣ ਦਾ ਦਮ ਰੱਖਦਾ ਸੀ, ਜੋ ਹਰ ਮੁੱਦੇ ਤੇ ਬੋਲਣ ਦਾ ਹਿੱਲਾ ਰੱਖਦਾ ਸੀ, ਹਿੰਮਤ ਰੱਖਦਾ ਸੀ, ਜਨੂਨ ਰੱਖਦਾ ਸੀ, ਉਸ ਨੂੰ ਅੱਜ ਬੁੱਤ ਬਣਾ ਕੇ ਰੱਖ ਦਿੱਤਾ। 2 ਸਾਲ ਇਨਸਾਫ ਕਦੋਂ ਅੱਜ ਪੁੱਛਦਾ ਪੂਰਾ ਪੰਜਾਬ। ਲੇਕਿਨ ਸਵਾਲ ਹੈ, ਚਾਹੇ ਉਹ ਜੱਗੂ ਭਗਵਾਨਪੁਰੀਆ, ਚਾਹੇ ਚਰਨਜੀਤ, ਚਾਹੇ ਜਗਤਾਰ ਹੈ, ਲਾਰੈਂਸ ਬਿਸ਼ਨੋਈ ਦਾ ਨਾਮ, ਗੋਲਡੀ ਬਰਾੜ ਦਾ ਨਾਮ ਹੈ, ਕਿ ਸਰਕਾਰ ਇਹਨਾਂ ਤੱਕ, ਇਹਨਾਂ ਦੇ ਗਿਰੇਬਾਨ ਤੱਕ ਪਹੁੰਚਣ ਦੇ ਵਿੱਚ ਅਸਫਲ ਕਿਉਂ ਹੋਈ ਹੈ? ਕੀ ਸ਼ੈ ਕਿਸੇ, ਜ਼ਾਹਿਰ ਜਿਹੀ ਗੱਲ ਹੈ ਕਿ ਸਰਕਾਰ ਦੀ ਸ਼ਹਿ ਤੇ ਹੀ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ, ਇੱਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਗਈ ਸੀ। ਲੇਕਿਨ ਸਰਕਾਰ ਸ਼ਾਇਦ ਭੁੱਲ ਗਈ ਹੈ ਕਿ ਜਦੋਂ ਇੱਕ ਆਵਾਜ਼ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਤਾਂ ਉਸ ਦੇ ਹੱਕ ਦੇ ਵਿੱਚ ਹਜ਼ਾਰਾਂ ਆਵਾਜ਼ਾਂ ਉੱਠ ਖੜਦੀਆਂ ਨੇ। ਬਹੁਤ ਬਹੁਤ ਸ਼ੁਕਰੀਆ ਕਮਲ, ਫਿਲਹਾਲ ਤੱਕ ਦੀ ਜਾਣਕਾਰੀ ਦੇ ਲਈ।